ਕੀ ਕੀ ਹੋਇਆ?
ਇਹਨਾਂ ਨੂੰ ਸਵਾਲ ਕਰੋ, ਇਹਨਾਂ ਨੂੰ ਪੁੱਛੋ, ਅਸੀਂ ਆਵਾਜ਼ਾਂ ਮਾਰਦੇ ਹਾਂ।
ਇਸ ਇਹਨਾਂ ਨੂੰ ਪੁੱਛੋ ਵੀ ਜੇ ਕੋਈ ਬੰਦਾ ਡੁੱਬ ਜੇ ਤੁਸੀਂ ਕਿੱਥੋਂ ਬਹਾਓਗੇ? ਅਸੀਂ ਇਹਨਾਂ ਨੂੰ ਇੰਨੀਆਂ ਆਵਾਜ਼ਾਂ ਮਾਰੀਆਂ ਵੀ ਧੱਕਾ ਲਾ ਦਿਓ, ਇਹਨਾਂ ਸਾਨੂੰ ਵੇਖ ਕੇ ਬੋਟ ਭਜਾ ਲਿਆ।
ਇਹਨਾਂ ਨੂੰ ਆਵਾਜ਼ਾਂ ਮਾਰਦੇ ਨੇ ਅਸੀਂ। ਇਹਨਾਂ ਨੇ ਕਰਨ ਨੂੰ ਇੱਕ ਦੋ ਜਾਣੇ ਚਾਹੀਦੇ ਨੇ, 50 ਜਾਣੇ ਨਹੀਂ ਚਾਹੀਦੇ।
ਬਾਊਪੁਰ ਮੰਡ ਖੇਤਰ ਦੇ ਵਿੱਚ ਕੋਈ ਟੀਮ ਕੰਮ ਨਹੀਂ ਕਰ ਰਹੀ। ਇੱਥੇ ਪੂਰੀਆਂ ਟੀਮਾਂ ਮੌਜੂਦ ਨੇ, ਪਰ ਕੋਈ ਇਹਨਾਂ ਦਾ ਕਹਿਣਾ ਹੈ, ਵਾਸੀਆਂ ਦਾ ਕਹਿਣਾ, ਪਿੰਡ ਵਾਸੀਆਂ ਦਾ ਵੀ ਕੋਈ ਟੀਮ ਕੰਮ ਨਹੀਂ ਕਰ ਰਹੀ ਇੱਥੇ।
ਇਹਨਾਂ ਵਾਸਤੇ ਪਿਕਨਿਕ ਬਣਾਈ ਹੋਈ ਹੈ। ਹਾਂਜੀ ਹਾਂਜੀ, ਹੋਰ ਨਾ ਜੀ ਨਾ, ਕੋਈ ਸਪੋਰਟ ਨਹੀਂ ਹੈਗੀ ਇਹਨਾਂ ਬੰਦਿਆਂ ਦੀ।
ਕੋਈ ਘਰਾਂ ਤੱਕ ਸਪੋਰਟ ਨਹੀਂ ਪਹੁੰਚ ਰਹੀ। ਕੀ ਕੀ ਹੋਇਆ? ਕੀ ਹੋਇਆ?
ਇਹਨਾਂ ਨੂੰ ਸਵਾਲ ਕਰੋ, ਇਹਨਾਂ ਨੂੰ ਪੁੱਛੋ, ਅਸੀਂ ਆਵਾਜ਼ਾਂ ਮਾਰਦੇ ਹਾਂ।
ਇਸ ਵੇਲੇ ਅਸੀਂ ਬਾਊਪੁਰ ਮੰਡ ਖੇਤਰ ਦੇ ਵਿੱਚ ਮੌਜੂਦ ਹਾਂ, ਕਪੂਰਥਲਾ ਦੇ ਵਿੱਚ।
ਇਹਨਾਂ ਨੂੰ ਪੁੱਛੋ ਇਹ ਕੀ ਕਰਦੇ ਸੀ।
ਸਾਹਮਣੇ SDRF ਦੀ ਟੀਮ ਆ ਰਹੀ ਹੈ, ਪਰ ਇੱਥੇ ਰੋਲਾ ਪਿਆ ਹੋਇਆ। ਕੀ ਰੋਲਾ? ਕੀ ਰੋਲਾ ਜੀ?
ਇਹਨਾਂ ਨੂੰ ਪੁੱਛੋ ਵੀ ਜੇ ਕੋਈ ਬੰਦਾ ਡੁੱਬ ਜੇ ਤੁਸੀਂ ਕਿੱਥੋਂ ਬਹਾਓਗੇ? ਕਿ ਕੋਈ ਜਗ੍ਹਾ ਹੈਗੀ ਬਹਾਉਣ ਨੂੰ?
ਆ ਇੱਧਰ
ਉਹ ਉਹਨਾਂ ਨੂੰ ਮਾਰੋ, ਮਾਰੋ ਕੈਮਰਾ ਮਾਰੋ ਇਹਨਾਂ ਦੇ, ਪੁੱਛੋ ਇਹਨਾਂ ਨੂੰ।
ਪੁੱਛੋ ਇਹਨਾਂ ਨੂੰ ਵੀ ਅੱਜ ਬੰਦਾ ਬਹਾਲੋਗੇ ਵੀ ਤੁਸੀਂ? ਜੇ ਡੁੱਬਦਾ ਹੈ ਕੋਈ ਰਾਹ 'ਚ, ਬੰਦਾ ਬਹਾਓਗੇ? ਦੱਸ, ਪੁੱਛੋ ਮੜਾਈ ਕੌਣ ਆਏ, ਕਿੱਥੋਂ ਆਏ ਆ?
ਨਹੀਂ, ਇਹ ਇਹਨਾਂ ਦੀ ਟੀਮ ਹੈ ਜਾਂ ਰੈਸਕਿਊ ਕਰਕੇ ਲੈ ਕੇ ਆਏ ਨੇ ਇਹ?
ਇੱਕ ਇਹ ਆਪ ਹੀ ਆ ਸਾਰੇ, ਆਪ ਹੀ ਆ, ਕੋਈ ਰੈਸਕਿਊ ਨਹੀਂ ਕੀਤਾ।
ਆਪਦੀ ਟੀਮ, ਇਹਨਾਂ ਦੀ ਕੋਈ ਰੈਸਕਿਊ ਨਹੀਂ ਕੀਤਾ ਇਹਨਾਂ ਨੇ, ਕੋਈ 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 ਰਿਸਕ
ਬਾਬਾ ਜੀ ਦਾ ਬੋਰਡ ਹੀ, ਬਾਬਾ ਜੀ ਦਾ ਬੋਰਡ ਹੀ। ਅਸੀਂ ਸਵੇਰ ਦੇ ਗਏ, ਬਾਬਾ ਜੀ ਨੇ ਸਾਨੂੰ ਹੁਕਮ ਲਾਇਆ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲੀਆਂ ਨੇ ਵੀ ਉੱਥੇ ਘਰ ਨੂੰ ਢਾਹ ਲੱਗੀ ਆ ਤੇ ਉਹ ਰਾਤ ਨੂੰ ਮਤਲਬ ਡਿੱਗ ਪੈਣਾ ਵਾ, ਸਾਰਾ
ਜੀ ਜੀ,
ਡਿੱਗ ਪੈਣਾ ਜੀ ਉਹ।
ਸਮਾਨ ਲੱਦ ਕੇ ਲਿਆਏ ਆ।
ਅੱਛਾ,
ਸਾਡਾ ਬੇੜਾ ਜ਼ਿਆਦਾ ਭਰਨ ਕਰਕੇ ਰੋਡ ਜ਼ਿਆਦਾ ਸੀ, ਉਹ ਖੰਭੇ 'ਚ ਵੱਜ ਗਿਆ।
ਹਾਂ,
ਅਸੀਂ ਇਹਨਾਂ ਨੂੰ ਇੰਨੀਆਂ ਆਵਾਜ਼ਾਂ ਮਾਰੀਆਂ ਵੀ ਧੱਕਾ ਲਾ ਦਿਓ, ਇਹਨਾਂ ਸਾਨੂੰ ਵੇਖ ਕੇ ਬੋਰਡ ਭਜਾ ਲਿਆ।
ਇਹਨਾਂ ਨੂੰ ਆਵਾਜ਼ਾਂ ਮਾਰਦੇ ਨੇ ਅਸੀਂ। ਇਹਨਾਂ ਨੇ ਆਏ ਇਹਨਾਂ ਦੀਆਂ ਵੀਡੀਓ ਵੀ ਬਣਾਈਆਂ ਨੇ, ਇਹਨਾਂ ਦੀਆਂ ਵੀਡੀਓ ਵੀ ਬਣਾਈਆਂ, ਇਹਨਾਂ ਨੇ ਆਵਾਜ਼ਾਂ ਨਹੀਂ ਸੁਣੀ, ਸਾਡੀ ਆਵਾਜ਼ ਨਹੀਂ ਸੁਣੀ ਇਹਨਾਂ ਨੇ।
ਨਾ ਖਾਲੀ ਨੂੰ ਖਿੱਚੋ, ਨਾ ਭਰੇ ਨੂੰ ਖਿੱਚੋ। ਅਸੀਂ ਫੋਨ 'ਚ ਬਕਾਇਦਾ ਵੀਡੀਓ ਬਣਾ ਕੇ ਲਿਆਏ ਆ ਵੀ ਸਾਨੂੰ ਲੈ ਜਾਓ, ਇਹਨਾਂ ਭਜਾ ਲਿਆ।
ਪਰ ਉਹ ਬੋਟ ਦੇ ਵਿੱਚ ਤਾਂ ਹੈਗੇ ਨੇ, ਬੈਠੇ ਨੇ ਜਿਨ੍ਹਾਂ ਦਾ ਰੈਸਕਿਊ ਕਰਕੇ ਲੈ ਕੇ ਆਏ ਨੇ।
ਇਹ ਆਪਦੀ ਟੀਮ, ਆਪਦੀ ਟੀਮ ਹੈ ਸਾਰੀ। ਇਹ ਮੈਂਬਰ ਗਿਣੋ ਇਹਨਾਂ ਦੇ ਕਿੰਨੇ ਆ।
ਅੱਛਾ, ਮਾਨ
ਰੈਸਕਿਊ ਦੋ ਜਣੇ ਕਰਦੇ ਆ, 10 ਜਣੇ ਰੈਸਕਿਊ ਨਹੀਂ ਕਰਦੇ।
ਸਾਹਿਬ, ਤੁਹਾਨੂੰ ਧਿਆਨ ਦੇਣਾ ਚਾਹੀਦਾ। ਇੱਥੇ ਬਾਊਪੁਰ ਮੰਡ ਖੇਤਰ ਦੇ ਵਿੱਚ ਕੋਈ ਟੀਮ ਕੰਮ ਨਹੀਂ ਕਰ ਰਹੀ।
ਰੈਸਕਿਊ ਕਰਨ ਨੂੰ ਇੱਕ ਦੋ ਜਾਣੇ ਚਾਹੀਦੇ ਨੇ, 50 ਜਾਣੇ ਨਹੀਂ ਚਾਹੀਦੇ।
ਇੱਥੇ ਪੂਰੀਆਂ ਟੀਮਾਂ ਮੌਜੂਦ ਨੇ, ਪਰ ਕੋਈ ਇਹਨਾਂ ਦਾ ਕਹਿਣਾ ਹੈ, ਵਾਸੀਆਂ ਦਾ ਕਹਿਣਾ, ਪਿੰਡ ਵਾਸੀਆਂ ਦਾ ਵੀ ਕੋਈ ਟੀਮ ਕੰਮ ਨਹੀਂ ਕਰ ਰਹੀ ਇੱਥੇ। ਹੋਰ ਤੁਸੀਂ ਕੀ ਕਹਿਣਾ ਚਾਹੋਗੇ ਜੀ? ਕੰਮ ਕਿਉਂ ਨਹੀਂ ਕਰ ਰਹੀ? ਕਿਸੇ ਦਾ ਰੈਸਕਿਊ, ਪਸ਼ੂ ਵਗੈਰਾ ਕੁਝ ਨਹੀਂ ਕਰ ਰਹੇ ਇਹ?
ਉਹ ਕੱਖ ਨਹੀਂ ਕਰਦੇ ਜੀ, ਇਹ ਕੁਛ ਨਹੀਂ ਕਰਦੇ। ਜੇ ਇੱਥੇ ਕਰਦੇ ਹੋਣ ਤੇ ਸਾਨੂੰ ਕਹਿਣ ਦੀ ਕੀ ਲੋੜ ਹੈ?
ਬੂਟੇ ਲੈਂਦੇ ਇੱਥੇ। ਇਹਨਾਂ ਪਿਕਨਿਕ ਬਣੀ ਆ,
ਜੇ ਰੈਸਕਿਊ ਕਰਦੇ ਹੋਣ ਤੇ ਅਸੀਂ ਆਖੀਏ ਵੀ ਹਾਂ ਸਾਡਾ ਰੈਸਕਿਊ ਇਹ ਕਰਦੇ ਆ, ਜਾਨਵਰ ਕੱਢਣ ਦੇ, ਘਰ ਦੇ ਕੱਢਣ ਦੇ, ਸਾਡੇ ਸਮਾਨ ਕੱਢਦੇ ਆ, ਸਾਡਾ ਸਾਰਾ ਕੁਝ ਕੱਢਣ ਦੇ, ਪਰ ਕਰਦੇ ਇਹ 15-15 ਜਾਣੇ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਇਹ ਪਿਕਨਿਕ
ਪਿਕਨਿਕ ਬਣਾ ਕੇ ਆਏ, ਪਿਕਨਿਕ।
ਹਾਂਜੀ
ਹਾਂ, ਪਿਕਨਿਕ
ਸਪੋਟ ਹੈ ਇਹਨਾਂ ਦੀ, ਪਿਕਨਿਕ ਹੈ,
ਹਾਂਜੀ ਹਾਂਜੀ, ਇਹਨਾਂ ਵਾਸਤੇ ਪਿਕਨਿਕ ਬਣਾਈ ਹੋਈ ਹੈ।
ਸਪੋਟ ਬਣਾਤਾ ਜੀ।
ਹਾਂਜੀ ਹਾਂਜੀ, ਹੋਰ ਨਾ ਜੀ ਨਾ, ਕੋਈ
ਕੋਈ ਘਰਾਂ ਤੱਕ ਸਪੋਰਟ ਨਹੀਂ ਪਹੁੰਚ ਰਹੀ।
ਕੋਈ ਨਹੀਂ ਕੋਈ
ਸਪੋਰਟ ਨਹੀਂ ਹੈਗੀ ਇਹਨਾਂ ਬੰਦਿਆਂ ਦੀ।
ਅੱਛਾ, ਬਾਬਾ ਜੀ ਵੱਲੋਂ ਪੂਰੀ ਤੁਹਾਡੀ ਸਪੋਰਟ
ਫੁੱਲ ਸਪੋਰਟ ਮਹਾਂਪੁਰਸ਼ਾਂ
ਹਾਂਜੀ,
ਕੀਤੀ ਜਾ ਰਹੀ ਹੈ।
ਦੀ।
ਮਹਾਂਪੁਰਖਾਂ ਦੀ ਹੈ ਬਸ, ਮਹਾਂਪੁਰਖਾਂ ਦੀ।
ਜਿਹੜੇ ਬਾਬਾ ਜੀ ਸੰਤਾਂ ਨੂੰ ਟਰੋਲ ਕਰਦੇ ਨੇ, ਉਹ ਵੀ ਸੁਣ ਲੈਣ, ਇੱਥੇ ਕੋਈ SDRF, ਕੋਈ NDRF support ਨਹੀਂ ਕਰ ਰਹੀ, ਉਹ ਸਿਰਫ ਬੱਸਾਂ ਦੇ ਵਿੱਚ ਬੈਠੀ ਹੈ ਤੇ ਪਿਕਨਿਕ ਸਪੋਟ ਬਣਾਇਆ ਹੋਇਆ ਉਹਨਾਂ ਨੇ।
ਜਿਹੜੇ ਸੰਤ ਮਹਾਂਪੁਰਸ਼ਾਂ ਨੂੰ ਮਾੜਾ ਕਹਿੰਦੇ ਆ ਨਾ, ਉਹ ਇੱਥੇ ਮੌਕੇ ਤੇ ਜ਼ਮੀਨ ਲੈਵਲ ਤੇ ਆ ਕੇ ਵੇਖਣ ਵੀ ਕੀ ਕਿੱਦਾਂ ਕੰਮ ਹੁੰਦੇ।
ਹੈਲੋ,
ਖਾਲੀ ਬੋਲਣ ਨਾਲ ਸਪੀਕਰਾਂ ਤੇ ਨਹੀਂ ਕੋਈ ਗੱਲ
ਹਾਂਜੀ ਹਾਂਜੀ, ਪਹੁੰਚ ਗਏ ਆ।
ਕੀ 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 ਹਾਲ ਹੈ ਜੀ ਮੌਜੂਦਾ ਪਿੰਡਾਂ
ਹੁੰਦੀ।
ਹਾਂ, ਵੇਨੇ ਆ, ਖਾਲੀ
ਦਾ ਇਸ ਵੇਲੇ?
ਜਾ ਕੇ ਭਾਜੀ ਇੱਥੇ ਸੜਕ ਤੇ ਗਾੜੀ ਜਾ ਕੇ ਵੇਖੋ, 15 ਕਿਲੋ ਠਾਂ ਕੀ ਬਣਨ ਦਿਆ, 5-6 ਕਿਲੋਮੀਟਰ ਜਾ ਕੇ ਘਰਾਂ ਦੇ ਘਰ ਤਹਿਸ ਨਹਿਸ ਹੁੰਦੇ ਜਾਣ ਆ।
ਕਰਦੇ ਪਏ ਬੇੜਾ। ਹਾਂਜੀ।
25-25 30 ਫੁੱਟ ਘਰਾਂ ਦੇ ਗਾੜੀ ਖੂਹ ਪੈ ਚੁੱਕੇ ਆ। ਇੱਕ ਇੱਕ ਮਿੰਟ ਦਾ ਨਹੀਂ ਪਤਾ ਕਿਹੜੇ ਵੇਲੇ ਘਰ ਡੇ ਪੈਣੇ ਆ।
ਸੋ ਅਸੀਂ ਉਹਨਾਂ ਦਾ ਵੀ ਪੱਖ ਜਾਣਦੇ ਹਾਂ।
ਪੁੱਛੋ ਮਾੜਾ ਸਵਾਲ ਕਰੋ।
ਆਜੋ ਆਜੋ, ਆਓ ਆਓ, ਤੁਸੀਂ ਆਓ। ਅਸੀਂ ਇਸ ਵੇਲੇ ਉਹਨਾਂ ਦਾ ਵੀ ਪੱਖ ਜਾਣਨਾ ਚਾਹਾਂਗੇ। SDRF ਟੀਮ ਦਾ ਵੀ।
ਉੱਥੋਂ ਤੱਕ ਲੈ ਕੇ ਜਾਣਾ।
ਬਾਈ ਜੀ, ਪਿੰਡ ਵਾਸੀ ਇਲਜ਼ਾਮ ਲਾ ਰਹੇ ਨੇ ਕਿ ਸਾਡਾ ਟੀਮ ਕੋਈ ਪੂਰੀ ਸਪੋਰਟ ਨਹੀਂ ਕਰ ਰਹੀ, ਵੀ ਪਿਕਨਿਕ ਸਪੋਟ ਬਣਾਇਆ ਹੋਇਆ ਉਹਨਾਂ ਨੇ।
ਅਗਲਾ ਕੋਈ ਲਵੇ। ਇਹ ਤੇ ਦੇਖੋ, ਜਿਨ੍ਹਾਂ ਦੇ ਕੋਲ ਰਾਸ਼ਨ ਜਾਂਦਾ ਨਾ, ਉਹਨਾਂ ਕੋਲੋਂ ਪੁੱਛੋ ਤੁਸੀਂ, ਟੀਮ ਨੇ ਸਾਡੇ ਤੱਕ ਰਾਸ਼ਨ ਪਹੁੰਚਾਇਆ ਜਾਂ ਨਹੀਂ ਪਹੁੰਚਾਇਆ?
ਇਹ ਕਹਿ ਰਹੇ ਨੇ ਕਿ ਅਸੀਂ ਰਾਸ਼ਨ ਪਹੁੰਚਾ ਰਹੇ ਹਾਂ, ਲੈ ਕੇ ਜਾ ਰਹੇ ਹਾਂ।
ਇੰਨੇ ਬੰਦੇ ਇਹਨੂੰ ਪਹੁੰਚਾ ਕੇ
ਇਹ ਤਾਂ ਨਾਲ ਲੈ ਕੇ ਜਾਊਗੀ।
ਸਾਨੂੰ ਕੋਈ ਵੀ ਨਹੀਂ।
ਨਹੀਂ, ਇੰਨੇ ਬੰਦੇ ਕੀ ਕਰਦੇ
ਵੀਰ ਜੀ, ਸਵੇਰੇ ਵੀ ਅਸੀਂ ਗਏ, ਉਹ ਸਵੇਰੇ ਕਿਉਂ ਨਹੀਂ ਇਹਨਾਂ ਸਾਡੀ ਗੱਲ ਸੁਣੀ ਵੀ ਸਾਡੇ 6 ਬੰਦੇ ਕੱਢ ਕੇ ਉੱਥੇ।
ਹੁਣ ਤਾਂ ਛੱਡੋ ਤੁਸੀਂ, ਮੰਨ ਲਓ ਹੁਣ ਛੱਡੋ ਤੁਸੀਂ, ਹੁਣ ਇਹ ਰਾਸ਼ਨ ਲੈ ਕੇ ਆਏ ਨੇ, ਰਾਸ਼ਨ ਦੇ ਕੇ ਆਏ ਨੇ, ਰਾਸ਼ਨ 'ਚ ਪਾਣੀ ਪਾ, ਜਾਣ ਬੁੱਝ ਕੇ ਪਾਣੀ ਪਾ ਕੇ ਲਿਆਏ ਜਦੋਂ ਅਸੀਂ ਸਵੇਰੇ
ਪਾਣੀ ਪਾਇਆ ਇਹਦੇ ਵਿੱਚ।
ਮਾਰੀ ਉਦੋਂ
ਜਦੋਂ ਸਵੇਰੇ ਆਵਾਜ਼ਾਂ ਮਾਰਦੇ ਉਦੋਂ ਕਿੱਥੇ ਸੀ?
ਇੱਥੋਂ ਦਾ ਡੀਸੀ ਕਿੱਥੇ ਹੈ? ਇੱਥੋਂ ਦਾ ਡੀਸੀ ਕਿੱਥੇ ਹੈ? ਐਸਐਸਪੀ ਕਿੱਥੇ ਨੇ? ਇੱਥੇ ਆ ਕੇ ਧਿਆਨ ਦੇਣ। ਇੱਥੋਂ ਦਾ ਪ੍ਰਸ਼ਾਸਨ ਕਹਿ ਰਹੇ ਨੇ, ਲੋਕਲ ਵਾਸੀ ਵੀ ਬਿਲਕੁਲ ਕੰਮ ਨਹੀਂ ਕਰ ਰਹੇ।
ਯਾਰ, ਤਨਖਾਹ ਲੈਣੀ, ਮੇਰੀ ਗੱਲ ਸੁਣੋ, ਸਾਨੂੰ ਤੁਹਾਡੀ ਯਾਰ, ਤਨਖਾਹ ਤੇ ਲੈਣੀ ਆ।
ਭਾਜੀ, ਇਹ ਇੱਕ ਜਿਹੜੇ ਕਿਹੜਾ ਕਿੰਨੇ ਸਮੇਂ ਵਿੱਚ ਪੂਰਾ ਕਰਦੇ ਨੇ?
ਹਾਂਜੀ।
ਕਿੰਨੇ ਸਮੇਂ 'ਚ ਇੱਕ ਚੱਕਰ ਪੂਰਾ ਕਰਕੇ ਆਉਂਦੇ ਨੇ ਇਹ?
ਇਹ ਇੱਕ ਸਮੇਂ 'ਚ ਚੱਕਰ ਕੀ ਕਰਨਾ, ਇੱਥੋਂ ਕਿ ਇਹਨਾਂ ਨੇ ਗੇੜਾ ਦੇ ਕੇ ਫੇਰ ਆ ਜਾਣਾ, ਇਹਨਾਂ ਨੇ ਕਰਨਾ
ਦਿਖਾਵਾ ਲੈਣੀ, ਇਹਨਾਂ ਨੇ ਕਰਨਾ ਕੋਈ ਨਹੀਂ। ਇਹਨਾਂ ਨੇ ਕਰਦੇ ਬਸ ਦਿਖਾਵੇ, ਇਹ ਦੇਖਾਦਾਰੀ ਕਰੇ,
ਇਹ ਦਿਖਾਵਾ ਕਰਦੇ, ਦਿਖਾਵਾ ਦਿਖਾਵਾ ਕਰਦੇ, ਹੋਰ ਕੁਛ ਨਹੀਂ ਕਰਦੇ।
ਇਨਸਾਨੀਅਤ ਜਿਹੜੀ ਖਤਮ ਹੋ ਗਈ ਆ ਸਰਕਾਰੀ ਬੰਦਿਆਂ ਦੇ ਵਿੱਚ, ਸਰਕਾਰੀ ਬੰਦਿਆਂ ਦੀ ਇਨਸਾਨੀਅਤ ਖਤਮ ਹੋ ਗਈ ਆ।
ਮਾਨ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ। ਜ਼ਿਲ੍ਹੇ ਦਾ ਪ੍ਰਬੰਧ ਕਿੱਥੇ ਹੈ? ਡੀਐਸਪੀ ਸਾਹਿਬ ਕਿੱਥੇ ਨੇ? ਇੰਸਪੈਕਟਰ ਸਾਹਿਬ ਕਿੱਥੇ ਨੇ? ਐਸਐਸਪੀ ਸਾਹਿਬ ਕਿੱਥੇ ਨੇ?
ਠੀਕ ਆ ਬਈ।
ਇੰਸਪੈਕਟਰ ਸਾਹਿਬ, ਇੱਥੇ ਦੋਸ਼ ਲਗਾਇਆ ਜਾ ਰਿਹਾ ਪਿੰਡ ਵਾਸੀਆਂ ਵੱਲੋਂ ਵੀ SDRF ਬਿਲਕੁਲ ਕੰਮ ਨਹੀਂ ਕਰ ਰਹੀ, ਇੱਥੇ ਬੈਠ ਕੇ ਇਕੱਲੀਆਂ ਰੀਲਾਂ ਵੀਡੀਓਜ਼ ਬਣਾਈਆਂ ਜਾ ਰਹੀਆਂ ਨੇ। ਇਹ ਪਿੰਡ ਵਾਸੀ ਕਹਿ ਰਹੇ ਨੇ, ਇਹਨਾਂ ਦੀ ਗੱਲ ਸੁਣੋ ਤੁਸੀਂ। ਇੱਧਰ ਆਓ।
ਇੱਕ ਮਿੰਟ।
ਇੱਧਰ ਆਓ ਸਰ, ਇੱਧਰ ਆਓ। ਇੰਸਪੈਕਟਰ ਸਾਹਿਬ ਆਏ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ, ਤੁਸੀਂ ਇਹਨਾਂ ਨਾਲ।
ਹਾਂਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਇਹਨਾਂ ਦਾ ਇਲਜ਼ਾਮ ਹੈ ਵੀ SDRF ਬਿਲਕੁਲ ਕੰਮ ਨਹੀਂ ਕਰ ਰਹੀ, ਇੱਥੇ ਬੈਠੇ ਨੇ ਬੱਸ ਦੇ ਵਿੱਚ।
SDFR ਜਿੱਦਣ ਦੇ ਹੜ੍ਹ ਆਏ ਆ ਜੀ, ਬੜੀ ਤਨਦੇਹੀ ਨਾਲ ਕੰਮ ਕਰ ਰਹੇ ਆ, ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ। ਬਾਕੀ ਜੇ ਕੋਈ ਹੈਗਾ ਇਸ਼ੂ ਤਾਂ ਮੈਂ ਵੇਖ ਲੈਣਾ ਜੀ ਆਪਾਂ ਨੂੰ ਜੇ ਸਰ, ਜਿਹੜੀ ਇਹਨਾਂ ਸ਼ਿਕਾਇਤ ਹੈ, ਜੇ ਉਹਨਾਂ ਦੇ ਜੇ
ਇਹਨਾਂ ਨੂੰ ਸ਼ਿਕਾਇਤ ਹੈ, ਕਹਿੰਦੇ ਇਹ ਸਵੇਰ ਦੇ ਬੈਠੇ ਹੋਏ, ਜੋ ਥੋੜੇ ਬਹੁਤ ਦੂਰ ਤੋਂ ਆ ਰਹੇ ਨੇ ਲੋਕ, ਦੋ ਤਿੰਨ ਲੋਕਾਂ ਨੂੰ ਲੈ ਕੇ ਜਾਇਆ ਜਾ ਰਿਹਾ ਇੱਥੋਂ। ਉਹ ਪਿਕਨਿਕ ਸਪੌਟ ਦੀ ਤਰ੍ਹਾਂ ਦੇਖੋ, ਗੋਗਲਸ ਲਗਾ ਕੇ ਆ ਰਹੇ ਆ।
ਹੈ ਸਰ, ਜੇ ਗਲਤ ਹੋ ਰਿਹਾ, ਜੇ ਹੋ ਰਿਹਾ ਸਰ, ਮੈਂ ਕਰ ਲੈਣਾ ਹੈਂਡਲ ਜੀ ਕੋਈ।
ਕਹਿ ਰਹੇ ਗਰਮੀ
ਅੱਜ ਕੀ ਹੋਇਆ?
ਬਿਲਕੁਲ ਸਰ, ਤੁਸੀਂ ਧਿਆਨ ਦਿਓ ਇਹਨਾਂ ਦਾ ਜੋ ਪਿੰਡ ਵਾਸੀ ਨੇ, ਇਹਨਾਂ ਦੀ ਤਕਲੀਫਾਂ ਸੁਣੋ ਤੁਸੀਂ।
ਕਰ ਲੈਣਾ ਜੀ। ਬਿਲਕੁਲ ਜੀ, ਮੈਂ ਧਿਆਨ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਤੁਸੀਂ ਵੀ ਇੰਨੇ ਚਿਰ ਤੋਂ ਲੱਗੇ, ਤੁਹਾਡੇ ਵੀ ਅਸੀਂ
ਹੋਰ ਕੀ ਕਹਿਣਾ ਚਾਹੋਗੇ ਜੀ ਤੁਸੀਂ?
ਕਹਿਣਾ ਕੀ ਚਾਹੀਦੇ ਚਾਹੇ ਤਾਂ
ਪੂਰੀ ਲਾਈਨ
ਤਾਲਮੇਲ ਨਹੀਂ ਹੈਗਾ।
ਤਾਲਮੇਲ ਨਹੀਂ ਹੈਗਾ ਜੀ, ਨਹੀਂ ਕੋਈ ਤਾਲਮੇਲ।
ਨਹੀਂ ਜੀ, ਇਸ ਤਰ੍ਹਾਂ ਨਹੀਂ। ਗੱਡੀਆਂ ਵਾਲਿਆਂ ਨੂੰ ਅਸੀਂ ਉੱਥੇ ਦੋ ਜਗ੍ਹਾ ਨਾਕੇ ਲਗਾਏ ਆ। ਗੱਡੀਆਂ ਵਾਲੇ ਕਹਿੰਦੇ, ਗੱਡੀ ਵਾਲੇ ਖੁਦ ਮੰਨਦੇ ਨਹੀਂ। ਉਹ ਕਹਿੰਦੇ ਅਸੀਂ ਸੇਵਾ ਕਰਨ ਆਏ ਆ, ਸਾਨੂੰ ਜਿਹੜੇ ਪੁਲਿਸ ਰੋਕ ਰਹੀ ਆ। ਤੇ ਹੁਣ ਸੇਵਾ ਦੀ ਭਾਵਨਾ ਨਾਲ ਦੇ ਅਸੀਂ ਉਹਨਾਂ ਨੂੰ ਰੋਕਦੇ, ਸਾਡੇ ਸਿਰ ਤੇ ਵੀ ਐਲੀਗੇਸ਼ਨ ਲੱਗਦਾ।
ਸਰ, ਸਭ ਤੋਂ ਵੱਡੀ ਸਾਡੀ ਰਿਕੁਐਸਟ ਇਹੀ ਹੈ ਵੀ ਤੁਸੀਂ ਤਾਲਮੇਲ ਬਿਠਾਓ ਪਿੰਡ ਵਾਲਿਆਂ ਨਾਲ।
ਤੁਸੀਂ ਸੇਵਾ ਭਾਵਨਾ ਵਾਲਿਆਂ ਨੂੰ ਰੋਕਦੇ ਆ। ਕੋਈ ਨਹੀਂ ਜੀ, ਜੇ ਇਹਨਾਂ ਕੋਈ ਸ਼ਿਕਾਇਤ ਹੈ ਤਾਂ ਮੈਂ ਦੂਰ ਕਰੂੰਗਾ ਜੀ, ਮੈਂ ਕੋਈ ਗੱਲ ਨਹੀਂ, ਮੈਂ।
ਤਾਲਮੇਲ ਬਿਠਾ ਕੇ ਠੀਕ ਹੈ।
ਬਹੁਤ ਬਹੁਤ।